ਮਿੰਟੂ ਜੀ, ਜਿੱਤ ਦਾ ਤਾਂ ਅਮ੍ਰਿਤਪਾਲ ਸਿੰਘ ਜੀ ਦਾ ਪਤਾ ਨਹੀਂ, ਉਹ ਤਾਂ ਚਲੋ ਕੱਲ੍ਹ ਨੂੰ ਪਤਾ ਲੱਗ ਜਾਏਗਾ, ਪਰ ਉੱਥੇ ਕਹਿੰਦੇ ਕਿ ਬਾਈ ਉਹਨਾਂ ਦੇ ਸਪੋਰਟਰਾਂ ਨਾਲ ਮਾੜੀ ਹੋ ਗਈ ਅੰਮ੍ਰਿਤਪਾਲ ਦੇ ਨਾਲ, ਕਹਿੰਦੇ ਕਿ ਬਾਈ ਉਹਦੇ ਤੇ ਤਾਂ ਮਾਮਲਾ ਦਰਜ ਹੋ ਗਿਆ, ਪੁਲਿਸ ਲੱਭਦੀ ਫਿਰਦੀ ਹੈਗੀ, ਕਹਿੰਦੇ ਕਿ।
ਨਹੀਂ, ਉਹ ਐਂ ਆ ਨਾ, ਕੁਝ ਗਲਤੀਆਂ ਆਪਦੀਆਂ ਵੀ ਹੁੰਦੀਆਂ ਕਿ ਜੇ ਤੁਸੀਂ ਮੰਨ ਲਓ ਜਦੋਂ ਫਿਰ ਜੇ ਇਹ ਕਹੋ ਕਿ ਬਈ ਯਾਰ ਮੈਂ ਤੇ ਆਪਦੀ ਕੌਮ ਲਈ ਜਾਂ ਮੈਂ ਆਪਦੇ ਇਸ ਬੰਦੇ ਲਈ, ਹੀਰੋ ਲਈ ਮੈਂ ਸਭ ਕੁਝ ਦਾਅ ਤੇ ਲਾਉਣਾ, ਲਾਉਂਦੇ ਨੇ ਲੋਕ,
ਜੀ
ਲਾਉਂਦੇ ਨੇ ਲੋਕ, ਤੇ ਫਿਰ ਅਸਤੀਫਾ ਦੇ ਕੇ ਪੱਕੇ ਤੁਰ ਪਓ ਨਾਲ। ਜਦੋਂ ਤੁਸੀਂ ਜੌਬ ਸਰਕਾਰੀ ਕਰ ਰਹੇ ਹੋ, ਮਹਿਕਮੇ ਨੇ ਤੁਹਾਨੂੰ ਕਿਸੇ ਬੂਥ ਤੇ ਭੇਜਿਆ, ਤੁਸੀਂ ਜਾ ਕੇ ਉੱਥੇ ਕਿਤੇ ਉਹ ਕਿਸੇ ਥਾਂ ਤੇ ਬੈਠੇ ਹੋ। ਇਹ ਕੋਈ ਇੱਕ ਨਹੀਂ ਹੈ ਮਾਮਲਾ, ਇਹਦਾ ਤਾਂ ਮੈਨੂੰ ਪਤਾ ਨਹੀਂ ਕਿਹੜੇ ਪਿੰਡ ਦਾ ਹੈ, ਪਰ ਦੋ ਤਿੰਨ ਹੋਰ ਵੀ ਮਾਮਲੇ ਦਰਜ ਹੋ ਗਏ ਆ, ਉਹਨਾਂ ਨੇ ਵੀ ਇਹੀਓ ਕੀਤਾ। ਹੁਣ ਪਤਾ ਨਹੀਂ ਕਿਹੜੀ ਕਿਹੜੀ ਪਾਰਟੀ ਵਾਸਤੇ ਕਿ ਜੋ ਡਿਊਟੀ ਸੀਗੀ ਉਹ ਛੱਡ ਕੇ, ਸਰਕਾਰੀ ਮਹਿਕਮੇ ਦੀ ਜਿਹੜੀ ਡਿਊਟੀ ਆ ਉਹ ਛੱਡ ਕੇ ਤੇ ਉਹ ਤੇ ਝੰਡਾ ਚਾਈ ਫਿਰਦੇ ਸਨ ਪਾਰਟੀਆਂ ਦਾ। ਤਾਂ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਆਪਣੇ ਪਿੰਡਾਂ ਦੇ ਵਿੱਚ ਪਤਾ ਹੀ ਹੁੰਦਾ, ਮਹੱਲੇ ਗਲੀ 'ਚ ਪਤਾ ਹੀ ਹੁੰਦਾ ਕਿ ਆਹ ਬੰਦਾ ਜਿਹੜਾ ਸਰਕਾਰੀ ਕਰਮਚਾਰੀ ਆ।
ਜੀ।
ਹੁਣ ਲੋਕ ਬੜੇ ਚਲਾਕ ਨੇ, ਜਦੇ ਹੀ ਬੰਦੇ ਨੂੰ ਫੜ ਲੈਂਦੇ ਆ ਕਿ ਬਈ ਇਹ ਕੰਮ ਤੂੰ ਨਹੀਂ ਕਰ ਸਕਦਾ ਕਾਨੂੰਨਨ।
ਹਾਂ, ਫੋਟੋ ਖਿੱਚੋ ਨਾਲ ਦੀ ਨਾਲ ਐਪ ਦੇ ਉੱਤੇ ਪਾਓ, ਕੰਪਲੇਂਟ ਹੋ ਜਾਣੀ ਹੈਗੀ।
ਉਹ ਤਿੰਨ ਚਾਰ ਹੁਣ ਤੱਕ ਚੋਪੜੇ ਗਏ ਨੇ, ਬਾਕੀ ਜੇ ਕੋਈ ਇਸ ਤਰ੍ਹਾਂ ਹੋਰ ਹੋ ਗਿਆ ਕੈਮਰੇ 'ਚ ਕੈਦ ਉਹ ਗਿਆ।
ਜੀ ਜੀ।
ਨਹੀਂ, ਜੇ ਇਹੀ ਤੁਹਾਨੂੰ ਚੱਸ ਆ, ਯਾਰ ਕੀੜੇ ਹੈਗੇ ਨੇ ਨਾ ਬਈ, ਤਾਂ ਫਿਰ ਤੁਸੀਂ ਬਈ ਜਾਓ ਸਿੱਧੇ ਤੌਰ ਤੇ ਬਈ ਜਾਓ, ਜੁਆਇਨ ਕਰੋ ਪਾਰਟੀ ਤੇ ਲੜੋ ਇਲੈਕਸ਼ਨ।
ਆਹ ਕੀੜੇ ਹੈਗੇ ਆ, ਕੱਟਦੇ ਅੰਦਰ, ਹਾਂਜੀ ਜੀ।
ਤਾਂ ਹੁਣ ਇਹ ਜਿਹੜੀ ਕਾਰਵਾਈ ਆ, ਇਹ ਕਾਰਵਾਈ ਜਿਹੜੀ ਆ ਅੰਜਾਮ ਦਿੱਤੀ ਗਈ ਆ।
ਜੀ।
ਤਾਂ ਇਹਦੇ ਵਿੱਚ ਹੋਰ ਵੀ ਚੀਜ਼ਾਂ ਨੇ, ਕੁਝ ਪਾਰਟੀਆਂ ਵੀ ਮਤਲਬ ਕਿ ਐ ਪੂਰੀ ਸੀਕ੍ਰੇਟ ਇਨਫੋਰਮੇਸ਼ਨ ਲੈ ਰਹੀਆਂ ਨੇ ਕਿ ਕਿਹੜੇ ਬੰਦਿਆਂ ਨੇ ਕਿਹੜਾ ਕਾਂਡ ਕੀਤਾ। ਤੁਹਾਨੂੰ ਸ਼ਾਇਦ ਖਬਰ ਮਿਲ ਗਈ ਹੋਏਗੀ ਕਿ ਸੁਖਪਾਲ ਸਿੰਘ ਖਹਿਰਾ ਨੇ ਇੱਕ ਬੜਾ ਵੱਡਾ ਖੁਲਾਸਾ ਕੀਤਾ ਕਿ ਬੀਬੀ ਜਗੀਰ ਕੌਰ ਅਤੇ ਭਗਵੰਤ ਮਾਨ ਦਾ ਅਲਾਇੰਸ ਹੋ ਗਿਆ ਗੁਪਤ ਤੌਰ ਤੇ, ਕਿ ਅਸੀਂ ਅਕਾਲੀਆਂ ਦੀਆਂ ਇੱਥੋਂ ਵੋਟਾਂ ਤੁਹਾਨੂੰ ਪਵਾ ਦਿੰਦੇ ਆ, ਤੇ ਜਿਹੜਾ ਇਹ ਭੁਲੱਥ ਦੇ ਵਿੱਚ ਮਤਲਬ ਕਿ ਸੁਖਪਾਲ ਸਿੰਘ ਖਹਿਰਾ ਆਪਣੇ ਆਪ ਨੂੰ ਜੇਤੂ ਮੰਨ ਰਹੇ ਆ ਕਿ ਭੁਲੱਥ ਜੇ ਖਾਲੀ ਹੋ ਗਿਆ ਤਦ ਬੀਬੀ ਜਗੀਰ ਕੌਰ ਦਾ ਜਵਾਈ ਜਿਹੜਾ ਉਹ ਇਲੈਕਸ਼ਨ ਲੜੇਗਾ ਆਮ ਆਦਮੀ ਪਾਰਟੀ ਵੱਲੋਂ।
ਹਾਂ, ਪੋਸਟ ਪਾ ਕੇ ਉਹਨਾਂ ਨੇ ਜੀ। ਜੀ। ਆਮ ਆਦਮੀ ਪਾਰਟੀ ਵਾਲੇ, ਅੱਛਾ ਜੀ।
ਕਮਾਲ ਦੀਆਂ ਗੱਲਾਂ। ਤਾਂ ਜਿਹੜੀ ਇਹ ਚੀਜ਼ਾਂ ਦੀ ਕਹਾਣੀ ਹੈ ਉਹ ਜੋੜੀ ਜਾ ਰਹੀ ਆ ਕਿ ਕਿਹੜਾ ਕਿਹੜਾ ਬੰਦਾ ਆ ਜਿਹੜਾ ਸਰਕਾਰੀ ਮੁਲਾਜ਼ਮ ਹੁੰਦਿਆਂ ਵੀ ਸਿਆਸੀ ਹੋ ਗਿਆ ਤੇ ਕਿਹੜਾ ਕਿਹੜਾ ਜਿਹੜਾ ਸਿਆਸੀ ਹੁੰਦਾ ਹੋਇਆ ਵੀ ਸਰਕਾਰੀ ਹੋ ਗਿਆ ਜਾਂ ਦੂਜੀ ਪਾਰਟੀ ਦਾ ਹੋ ਗਿਆ।
ਜੀ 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 ਜੀ। ਇਧਰਲੇ ਪਾਸੇ ਸੌਕਰ ਐਨਰਜੀ, ਧੰਨਵਾਦ ਸੀ ਕੰਟਰੀਬਿਊਟ ਕੀਤਾ। ਇਹਦੇ ਨਾਲ ਮਿੰਟੂ ਜੀ ਮੈਨੂੰ ਲੱਗਦਾ ਕਈ ਮੁਲਾਜ਼ਮ ਵੀ ਫਸ ਗਏ ਆ, ਮੈਂ ਹੋਰ ਦੇਖਿਆਗਾ, ਉਹ ਡਿਊਟੀ ਸ਼ਿਊਟੀ ਤੇ ਨਹੀਂ ਗਏ ਹੈਗੇਗੇ, ਉਹਨਾਂ ਨੇ ਵੀ ਮੈਨੂੰ ਲੱਗਦਾ ਬਾਈ ਹਾਂ ਹਾਂ, ਉਹਨਾਂ ਤੇ ਵੀ ਕੰਮ ਭਾਰੀ ਹੋਇਆ ਪਿਆ ਗਾ।
ਪਰਚਾ ਹੋ ਜਾਂਦਾ ਜੀ, 6-6 ਮਹੀਨੇ ਕੈਦ ਹੈ ਇਹਨਾਂ ਕੇਸਾਂ ਦੇ ਵਿੱਚ, 6-6 ਮਹੀਨੇ ਕੈਦ ਹੈ।
ਜੀ
ਅੱਛਾ, ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ ਡਿਊਟੀ ਲੱਗੀ ਸੀ ਯੂਪੀ ਦੇ ਵਿੱਚ, ਉਹ ਸਿਹਤ ਮਹਿਕਮੇ ਦੇ ਚੰਗੇ ਅੱਛੇ ਅਫਸਰ ਆ, ਜਿਵੇਂ ਆ ਮੈਡੀਕਲ ਅਫਸਰ ਵਗੈਰਾ ਹੁੰਦੇ ਨੇ, ਇਹਨਾਂ ਦਾ ਮਤਲਬ ਕਿ ਕੰਮ ਹੋ ਗਿਆ ਸੀਗਾ।
ਜੀ। ਜੀ।
ਇਹਨਾਂ ਤੇ ਵੀ 5-6 ਜਣਿਆਂ ਤੇ FIR ਹੋ ਗਈ ਸੀ, ਜਿਹਦੇ 'ਚ ਸ਼ਾਇਦ ਪੁਲਿਸ ਵਾਲੇ ਵੀ ਸੀਗੇ, ਕੁਝ ਪੁਲਿਸ ਵਾਲੇ ਸੀ, ਉਹਨਾਂ ਦੀ ਬਾਹਰੀ ਰਾਜ ਦੇ ਵਿੱਚ ਕਿਤੇ ਡਿਊਟੀ ਲੱਗੀ, ਉਹ ਨਹੀਂ ਗਏ, ਉਹਨਾਂ ਨੇ FIR ਕੱਟ ਦਿੱਤੀ।
ਜੀ। ਜੀ।
ਮੈਂ ਜਦੋਂ ਵੇਖਿਆ, ਮੈਂ ਕਿਹਾ ਯਾਰ ਸਜ਼ਾ ਦੇਖੀ, ਇਹਦੇ 'ਚ ਕੋਈ ਸਜ਼ਾ ਹੁੰਦੀ ਆ? ਉਹਦੇ 'ਚ ਕੁਝ ਰੁਪਈਏ ਯਾਨੀ 20,000 ਤੱਕ ਜੁਰਮਾਨਾ ਵੀ ਹੋ ਸਕਦਾ, 6 ਮਹੀਨੇ ਦੀ ਕੈਦ ਸੁਣਾ ਸਕਦੇ ਆ। ਬਚ ਕੇ ਬਈ ਜੇ ਚੱਸ ਹੈਗਾ, ਤੁਹਾਨੂੰ ਲੱਗਦਾ ਰਾਜਨੀਤੀ 'ਚ ਬਈ ਮੈਂ ਕਾਢ ਕੱਢ ਜਾਵਾਂਗਾ, ਤੇ ਦਿਓ ਅਸਤੀਫਾ। ਤੇ ਉਹ ਪਰ ਇਹ ਥੋੜੀ ਹੈ ਕਿ ਚਲ ਸਰਕਾਰੀ ਨੌਕਰੀ ਰੱਖੀਏ, ਜਦੋਂ Amritpal Singh ਜਿੱਤ ਗਿਆ ਤੇ ਪੀਏ ਬਣ ਜਾਵਾਂਗੇ, ਐਂ ਥੋੜੀ ਕੰਮ ਚੱਲਦਾ। ਅਗਲਿਆਂ ਨੇ ਹੁਣ ਚੇਪਤਾ ਤੁਹਾਨੂੰ, ਐਦਾਂ ਨਾ ਨਾ ਕਰੋ।
ਜੀ, ਇਦਾਂ ਨਹੀਂ ਕਰਨਾ ਚਾਹੀਦਾ ਜੀ। ਤਾਂ ਇਹਦੇ ਨਾਲ ਹੀ ਬਈ ਕੱਲ ਨੂੰ ਆਪਾਂ ਬਈ ਕੋਈ ਗੱਲ ਨਹੀਂ, ਕੱਲ ਨੂੰ 3:30 ਤੋਂ 4:30 ਤਾਂ ਆਪਾਂ ਕਰਾਂਗੇ ਕਰਾਂਗੇ ਜਿਹੜਾ ਆਪਣਾ ਮੇਨ ਪ੍ਰੋਗਰਾਮ ਆ, ਉਹ ਤੋਂ ਬਿਨਾਂ ਵੀ ਐਫਰਟਸ ਕਰਾਂਗੇ ਆਪਾਂ, ਥੋੜਾ ਯਤਨ ਕਰਾਂਗੇ, ਜਿੰਨੇ ਕੋ ਆਪਣੇ ਕੋਲੇ ਸੋਰਸਸ ਆ ਉਹਦੇ ਅਕੋਰਡਿੰਗ ਆਪਾਂ ਦੇਖਾਂਗੇ, ਕੋਈ ਗੱਲ ਨਹੀਂ। ਪਰ ਤੁਸੀਂ ਨਾਲ ਦੀ ਨਾਲ ਥੋੜਾ ਥੋੜੇ ਟਾਈਮ ਬਾਅਦ ਚੈੱਕ ਕਰਦੇ ਰਹੋ, ਕੋਈ ਪਤਾ ਨਹੀਂ ਕਦੋਂ ਤੁਹਾਨੂੰ ਸਰਪ੍ਰਾਈਜ਼ ਦੇ ਦਈਏ। ਤਾਂ ਉਹਦੇ ਵੇਲੇ ਆਪਾਂ ਉਹਦੇ ਬਾਰੇ ਆਪਾਂ ਟੈਕਨੀਕਲ ਟੀਮ ਨਾਲ ਗੱਲਬਾਤ ਕਰਕੇ ਫਿਰ ਉਸ ਤੋਂ ਬਾਅਦ ਜਿਵੇਂ ਹੋ ਗਿਆ ਤਾਂ ਉਹ ਕਰਾਂਗੇ ਜ਼ਰੂਰ ਫਾਈਨਲ। ਕਿਉਂ ਮਿੰਟੂ ਜੀ, ਇਸ ਤਰ੍ਹਾਂ ਦੇ ਨਾਲ ਹੀ ਕਰਾਂਗੇ ਆਪਾਂ, ਯਤਨ ਕਰਾਂਗੇ।
ਜੀ ਕਰਾਂਗੇ ਜੀ, ਹਾਂ ਜੀ, ਐਟਲੀਸਟ ਕਿ ਦੋ ਪ੍ਰੋਗਰਾਮ ਅਸੀਂ ਜ਼ਰੂਰ ਕਰਾਂਗੇ, ਇੱਕ ਸ਼ਾਇਦ 9 ਦੇ ਆਸ-ਪਾਸ, ਇੱਕ 12 ਦੇ ਆਸ-ਪਾਸ।
ਜੀ। ਜੀ ਜੀ ਜੀ।